ਤੇ ਨਾ ਮੈਂ ਨਾ ਆਪਣੀ ਵੀਡੀਓ 'ਚ ਲੋਕਾਂ ਦੇ ਕਮੈਂਟ ਪੜ੍ਹਦੀ ਹਾਂ, ਤੇ ਲੋਕੀ ਮੈਨੂੰ ਬਹੁਤ ਜ਼ਿਆਦਾ ਮਾੜਾ ਕਹਿੰਦੇ ਆ। Hello guys, welcome to my new vlog. ਅੱਜ ਮੈਂ ਤੁਹਾਨੂੰ ਦਿਖਾਉਂਦੀ ਹਾਂ ਮੈਂ ਕੀ ਬਣਾ ਰਹੀ ਹਾਂ। ਆਹ ਦੇਖੋ, ਮੇਰੇ ਆਲੂ ਕੱਟ ਗਏ, ਅੱਜ ਸੁੱਕੇ ਆਲੂ ਬਣਾ ਰਹੀ ਹਾਂ। ਮੇਰਾ ਘਰ ਵਾਲਾ ਖੜਿਆ ਵਾ ਨਹਾਉਣ ਵਾਸਤੇ। ਤੇ ਔਰ ਸਾਰੇ ਤੁਸੀਂ ਠੀਕ ਹੋ? ਸਵੇਰੇ ਸਵੇਰੇ ਦਾ ਸਾਡਾ ਮੌਸਮ ਦੇਖ ਲਓ ਕਿਹੋ ਜਿਹਾ ਹੁੰਦਾ। ਆਹ ਦੇਖੋ, ਸਵੇਰੇ ਸਵੇਰੇ ਦਾ ਮੌਸਮ ਦੇਖੋ ਸਾਡਾ ਕਿਹੋ ਜਿਹਾ ਹੈ। ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਮੇਰੇ ਡੈਡੀ। ਆਹ ਦੇਖੋ, ਪੇਂਡੂ ਬੰਦੇ।
Good morning.
ਤੇ ਔਰ ਸਾਰੇ ਠੀਕ ਹੈ? ਦਿਖਾਣੀ, ਮੇਰੇ ਡੈਡੀ ਰਿਕਸ਼ਾ ਠੀਕ ਕਰਦੇ ਪਏ ਨੇ। ਆ ਦੇਖ, ਡੈਡੀ ਗਾਇਬ ਹੋ ਗਏ, ਉਹ ਆ ਗਏ। ਡੈਡੀ ਰਿਕਸ਼ਾ ਠੀਕ ਕਰਦੇ ਪਏ ਨੇ। ਆ ਦੇਖ, ਦਿਖ ਗਿਆ ਤੁਹਾਨੂੰ? ਗਾਇਸ, ਆ ਦੇਖੋ, ਅੱਜ ਮੈਂ ਪਾਣੀ ਭਰ ਰਹੀ ਹਾਂ। ਆਹ ਦੇਖੋ, ਸਾਡੇ ਇੱਥੇ ਪਾਣੀ ਭਰ ਰਿਹਾ ਵਾ। ਤੇ ਬਸ ਉਹ ਦੇਖੋ, ਡੈਡੀ ਉੱਥੇ ਪਾਣੀ ਪਾਈਪ ਲਾਉਣ ਲੱਗੇ ਹੋਏ ਆ। ਔਰ ਤੁਸੀਂ ਸਾਰੇ ਠੀਕ ਹੋ? ਅੱਜ ਮੈਂ ਨਾ ਅਰਬੀ ਦੀ ਸਬਜ਼ੀ ਬਣਾਈ ਸੀ, ਮੈਂ ਤੁਹਾਨੂੰ ਸਬਜ਼ੀ ਦਿਖਾਉਂਗੀ ਕਿ ਮੈਂ ਸਬਜ਼ੀ ਬਣਾਈ ਸੀ। ਤੇ ਨਾਲ ਮੈਂ ਆਟਾ ਗੁੰਨ ਕੇ ਰੱਖਿਆ, ਮੈਂ ਕਿਹਾ ਥੋੜ੍ਹਾ ਜਿਹਾ ਆਪਣਾ ਕੰਮ ਕਾਜ ਕਰ ਲਾਂ। ਬਸ ਆਟਾ ਗੁੰਨਣ ਤੋਂ ਬਾਅਦ ਫਿਰ ਡੈਡੀ ਆ ਗਏ, ਡੈਡੀ ਨੂੰ ਨਿੰਬੂ ਪਾਣੀ ਬਣਾ ਕੇ ਦਿੱਤਾ ਤੇ ਉਹਨਾਂ ਨੇ ਨਿੰਬੂ ਪਾਣੀ ਪੀਤਾ। ਬਸ ਹੁਣ ਆ ਕੇ ਥੋੜ੍ਹੀ ਦੇਰ 'ਚ ਵਿਚਾਰੇ ਕੱਪੜੇ ਧੋਂਦੇ ਪਏ ਆ, ਡੈਡੀ ਆਪਦੇ ਕੱਪੜੇ ਧੋਂਦੇ ਪਏ ਆ। ਹੁਣ ਪਾਣੀ ਭਰ ਚੁੱਕਿਆ ਸਾਡਾ, ਅਸੀਂ ਪਾਣੀ ਭਰ ਰਹੀ ਸੀ। ਆ ਦੇਖੋ, ਬੋਤਲਾਂ ਵੀ ਭਰੀਆਂ। ਆ ਦੇਖੋ, ਕੋਕ ਦੀ ਬੋਤਲ, ਕੋਕ ਦੀ ਬੋਤਲ ਭਰੀ ਆ ਅਸੀਂ ਤੇ ਹੁਣ ਪੀਵਾਂਗੇ, ਠੰਡਾ ਠੰਡਾ ਆਉਂਦਾ ਪਾਣੀ। ਤੇ ਔਰ ਬਾਕੀ ਤੁਸੀਂ ਸਾਰੇ ਠੀਕ ਹੋ? ਮੈਂ ਤੁਹਾਨੂੰ ਬਾਹਰ ਜਾ ਕੇ ਦਿਖਾਉਂਦੀ ਹਾਂ ਥੋੜ੍ਹਾ ਜਿਹਾ, ਮੇਰੇ ਹਸਬੈਂਡ ਕੀ ਕਰਦੇ ਪਏ ਆ। ਡੈਡੀ ਤਾਂ ਹਾਲੇ ਨਹਾਉਂਦੇ ਪਏ ਆ ਨਾ, ਤੇ ਹੁਣ ਹੀ ਆਉਣਗੇ, ਚਾਹ ਮੰਗਣਗੇ, ਫਿਰ ਚਾਹ ਬਣਾ ਕੇ ਦੇਣੀ ਆ ਇਹਨਾਂ ਨੂੰ। ਚਾਹ ਬਣਾਉਣ ਤੋਂ ਬਾਅਦ ਫਿਰ ਬਸ ਪੀਵਾਂਗੇ, ਰੋਟੀ ਸਬਜ਼ੀ। ਮੈਂ ਬਣਾਉਣ ਜਾ ਰਹੀ ਹਾਂ ਚਾਹ। ਦੇਖੋ, ਆਹ ਹੈਗਾ ਫਰਾਈ ਪੈਨ, ਆਹ ਹੈਗਾ ਪਾਣੀ ਗਲਾਸ 'ਚ। ਤੇ ਹੁਣ ਚਾਹ ਬਣਾਵਾਂਗੇ ਆਪਾਂ। ਚਾਹ ਤੁਸੀਂ ਕਿਹੜੀ ਚਾਹ ਪਸੰਦ ਕਰਦੇ ਹੋ? ਇਲਾਇਚੀ ਵਾਲੀ, ਅਦਰਕ ਵਾਲੀ, ਚਾय ਵਾਲਾ ਮਸਾਲਾ ਵੀ ਹੁੰਦਾ, ਉਹ ਵਾਲੀ ਚਾय? ਅਸੀਂ ਤਾਂ ਸਿੰਪਲ ਹੀ ਚਾਹ ਬਣਾਉਂਦੇ ਹਾਂ, ਇਲਾਇਚੀ ਅਦਰਕ ਕਿੱਥੇ ਪਾਉਣਾ। ਅਦਰਕ ਕਦੇ ਕਦੇ ਪਾ ਲੈਂਦੇ ਹਾਂ ਸਰਦੀਆਂ ਦੇ ਵਿੱਚ, ਪਰ ਵੈਸੇ ਤਾਂ ਅਸੀਂ ਸਿੰਪਲ ਹੀ ਪੀਂਦੇ ਹਾਂ। ਚੀਨੀ ਚਾय ਪੱਤੀ ਨਾਲ ਹੀ ਸਾਡੀ ਚਾਹ ਬਣਦੀ ਆ, ਔਰ ਕੁਛ ਨਹੀਂ ਪਾਉਂਦੇ ਅਸੀਂ, ਇਲਾਇਚੀ, ਚਾਹ ਦਾ ਮਸਾਲਾ, ਇਹ ਉਹ ਇੱਦਾਂ ਉੱਦਾਂ, ਕਿਉਂਕਿ ਸਾਡੇ ਕੋਲ ਇੰਨਾ ਕੁਛ ਹੈਗਾ ਨਹੀਂ, ਅਸੀਂ ਪਾਉਂਦੇ ਨਹੀਂ ਹੈਗੇ। ਸਿੰਪਲ ਹੀ ਚਾਹ ਪੀ ਲਓ, ਉਹ ਵੀ ਬਹੁਤ ਵੱਡੀ ਗੱਲ ਆ। ਸਿੰਪਲ ਚਾਹ ਨਾਲ ਵੀ ਠੀਕ ਹੈ, ਪੀ ਲੈਂਦੇ ਹਾਂ ਆਪਾਂ ਵੀ। ਤੁਹਾਨੂੰ ਪਤਾ ਹੀ ਹੈ ਸਿੰਪਲ ਚਾਹ ਕਿਹੋ ਜਿਹੀ ਹੁੰਦੀ ਆ, ਪਰ ਅੱਛੀ ਹੁੰਦੀ ਆ, ਠੀਕ ਹੁੰਦੀ ਆ। ਮੈਂ ਨਾ ਆਪਣਾ ਫੋਨ ਟਿਕਾਉਣ ਦੀ ਕੋਸ਼ਿਸ਼ ਕਰ ਰਹੀ ਹਾਂ ਕਿਤੇ, ਕਿਉਂਕਿ ਮੇਰਾ ਫੋਨ ਟਿਕ ਨਹੀਂ ਰਿਹਾ। ਔਰ ਤੁਸੀਂ ਦੱਸੋ? ਹੁਣ ਮੈਂ ਚੀਨੀ ਪਾਉਂਗੀ। ਆਹ ਦੇਖੋ ਚੀਨੀ, ਚੀਨੀ ਤੇ ਚਾय ਪੱਤੀ, ਤੇ ਬਸ ਚਾਹ ਪੱਤੀ ਚੀਨੀ ਪਾ ਕੇ ਫਿਰ ਥੋੜ੍ਹਾ ਜਿਹਾ ਦੁੱਧ ਪਾ ਦਾਂਗੀ ਤੇ ਚਾਹ ਬਣ ਜੂਗੀ ਸਾਡੀ। ਤੇ ਬਸ ਅਸੀਂ ਪੀਵਾਂਗੇ। ਕਿਸੇ ਨੇ ਵੀ ਪੀਣੀ ਹੋ ਤਾਂ ਕਮੈਂਟ ਵਿੱਚ ਦੱਸਿਓ ਜ਼ਰੂਰ। ਔਰ ਤੁਸੀਂ ਸਾਰੇ ਠੀਕ ਹੋ? ਹਸਬੈਂਡ ਪਾਣੀ ਇੱਥੇ ਪਾ ਰਹੇ ਨੇ ਕਿਉਂਕਿ ਇੱਥੇ ਬਹੁਤ ਜ਼ਿਆਦਾ ਗਰਮ ਹੋ ਜਾਂਦਾ। ਆ ਦੇਖੋ ਵਿਚਾਰੇ, ਇਹ ਵੀ ਬਥੇਰਾ ਕੰਮ ਕਰਦੇ ਆ ਵਿਚਾਰੇ। ਕਈ ਵਾਰੀ ਗੱਲ ਮੰਨ ਲੈਂਦੇ, ਕਈ ਵਾਰੀ ਆਪਣੀ ਅੜ 'ਚ ਹੀ ਅੜ ਜਾਂਦੇ, ਮੇਰੇ ਵਰਗਾ ਕੋਈ ਹੈ ਨਹੀਂ। ਆ ਦੇਖੋ, ਸਾਰਾ ਪਾਣੀ ਪਾਇਆ ਇਹਨਾਂ ਨੇ। ਮੈਂ ਬੋਤਲਾਂ ਭਰੀਆਂ ਤੇ ਇੱਕ ਬਾਲਟੀ, ਬਾਕੀ ਇਹਨਾਂ ਨੇ ਸਾਰਾ ਕੁਛ ਕੀਤਾ ਵਾ। ਬਸ ਹੁਣ ਇਹਨਾਂ ਨੂੰ ਚਾਹ ਬਣਾ ਕੇ ਦੇ ਦਾਂ। ਮੈਂ ਪੀਣ ਲੱਗੀ ਹਾਂ ਚਾਹ। ਦੇਖੋ, ਚਾਹ ਹੈਗੀ ਆ ਸਾਡੀ ਤੇ ਅਸੀਂ ਅੱਜ ਚਾਹ ਪੀ ਰਹੇ ਨੇ। ਹੁਣੇ ਚਾਹ ਬਣਾ ਰਹੀ ਸੀ, ਤੁਹਾਨੂੰ ਦਿਖਾਇਆ ਸੀ ਨਾ, ਅਸੀਂ ਚਾਹ ਬਣਾ ਰਹੇ ਸੀ, ਹੁਣ ਪੀਣ ਲੱਗੇ ਆ। ਸਾਡੀ ਉਹ ਦੇਖੋ ਪਿੱਛੇ ਮਕਾਨ ਮਾਲਕਿਨ ਸਾਰਾ ਧਿਆਨ ਰੱਖਦੀ ਹੈ ਕੌਣ ਕੀ ਕਰਦਾ ਇੱਥੇ। ਤੁਹਾਨੂੰ ਪਤਾ ਨਹੀਂ ਹੈਗਾ, ਬਹੁਤ ਖਰਾਬ ਹੈ ਸਾਡੀ ਮਕਾਨ ਮਾਲਕਿਨ। 1 ਰੁਪਏ ਵੀ ਛੱਡਦੇ ਨਹੀਂ ਹੈਗੇ ਕਿਰਾਏ ਦੇ ਵਿੱਚ, 1 ਰੁਪਏ। ਗਾਇਸ, ਮੈਂ ਹੁਣੇ ਹੁਣੇ ਚਾਹ ਪੀ ਕੇ ਹਟੀ ਸੀ ਤੇ ਨਾ ਮੈਂ ਨਾ ਆਪਣੀ ਵੀਡੀਓ 'ਚ ਲੋਕਾਂ ਦੇ ਕਮੈਂਟ ਪੜ੍ਹਦੀ ਹਾਂ ਤੇ ਲੋਕੀ ਮੈਨੂੰ ਬਹੁਤ ਜ਼ਿਆਦਾ ਮਾੜਾ ਕਹਿੰਦੇ ਆ, ਬਹੁਤ ਜ਼ਿਆਦਾ ਨੈਗੇਟਿਵ ਗੱਲਾਂ ਕਰਦੇ ਨੇ ਮੈਨੂੰ, ਜੋ ਕਿ ਬਿਲਕੁਲ ਅੱਛਾ ਨਹੀਂ ਲੱਗਦਾ। ਲੋਕੀ ਕਹਿੰਦੇ ਆ ਕਿ ਤੂੰ ਕਦੇ ਵੀ ਅੱਗੇ ਨਹੀਂ ਵਧ ਪਾਏਂਗੀ, ਤੇਰੀ ਵੀਡੀਓ 'ਚ ਕਦੇ ਵੀ ਅੱਛੇ ਵਿਊ, ਲਾਈਕ, ਸਬਸਕ੍ਰਾਈਬ ਕਦੇ ਵੀ ਨਹੀਂ ਆਉਗੇ, ਜਾਂ ਮਤਲਬ ਨੈਗੇਟਿਵ ਬੋਲਦੇ ਨੇ ਬਹੁਤ ਜ਼ਿਆਦਾ। ਮੈਨੂੰ ਬਹੁਤ ਜ਼ਿਆਦਾ ਬੁਰਾ ਲੱਗਦਾ ਹੈ। ਤਾਂ ਮੈਂ ਇਹ ਸੋਚਦੀ, ਜਿਹਨੂੰ ਮੇਰੀ ਵੀਡੀਓ ਚੰਗੀ ਲੱਗਦੀ ਤਾਂ ਪਲੀਜ਼ ਦੇਖੋ, ਨਹੀਂ ਲੱਗਦੀ ਤਾਂ ਮਤ ਦੇਖੋ, ਪਰ ਪਲੀਜ਼ ਤੁਸੀਂ ਨੈਗੇਟਿਵ ਕਮੈਂਟ ਨਾ ਕਰੋ। ਅਸੀਂ ਤਾਂ ਚਾਹੁੰਦੇ ਹਾਂ ਜਿਹੜਾ ਮੇਰੇ ਬਾਰੇ ਮਾੜਾ ਬੋਲਦਾ ਉਹ ਵੀ ਰੱਬ ਕਰੇ ਉਹਦਾ ਸੁਖੀ ਰਵੇ, ਕਦੇ ਉਹਨੂੰ ਕੋਈ ਪ੍ਰੋਬਲਮ ਨਾ ਆਏ, ਪਰ ਇੱਦਾਂ ਕਿਸੇ ਦੇ ਬਾਰੇ ਮਾੜਾ ਨਹੀਂ ਬੋਲਣਾ ਚਾਹੀਦਾ। ਇੱਕ ਗੱਲ ਦੱਸੋ, ਜੇ ਮੇਰਾ ਘਰ ਵਧੀਆ ਹੁੰਦਾ ਜਾਂ ਕੁਛ ਵੀ, ਤਾਂ ਤੁਹਾਨੂੰ ਖੁਸ਼ੀ ਨਹੀਂ ਹੋਊਗੀ? ਬੰਦੇ ਨੂੰ ਹੁੰਦੀ ਹੈ ਕਿ ਬੰਦਾ ਅੱਗੇ ਵਧਿਆ ਜਾਂ ਕੁਛ ਵੀ, ਹਰ ਬੰਦੇ ਨੂੰ ਖੁਸ਼ੀ ਹੁੰਦੀ ਹੈ। ਜਿੱਦਾਂ ਮੈਂ ਵੀ ਆ, ਮੈਂ ਕਿਸੇ ਇੱਦਾਂ ਦੀ ਕੁੜੀ ਨੂੰ ਜਾਂ ਮੁੰਡੇ ਨੂੰ, ਕਿਸੇ ਨੂੰ ਵੀ ਇੱਦਾਂ ਵੀਡੀਓ ਬਣਾਉਂਦੇ ਹੋਏ ਦੇਖਦੀ ਹਾਂ, ਵੱਧਦੇ ਹੋਏ ਦੇਖਦੀ ਹਾਂ ਅੱਗੇ, ਤਾਂ ਮੈਨੂੰ ਬਹੁਤ ਵਧੀਆ ਲੱਗਦਾ। ਕਈ ਕਈ ਲੋਕਾਂ ਨੂੰ ਵਧੀਆ ਨਹੀਂ ਲੱਗਦਾ ਕਿ ਤੂੰ ਇੱਦਾਂ ਵੀਡੀਓ ਬਣਾਉਂਦੀ ਹੈ, ਤੈਨੂੰ ਕੌਣ ਪਸੰਦ ਕਰੂ ਜਾਂ ਤੇਰੀ ਵੀਡੀਓ ਨੂੰ ਕੌਣ ਪਸੰਦ ਕਰੂ, ਇੱਦਾਂ ਉੱਦਾਂ ਬਹੁਤ ਕੁਛ ਮਾੜਾ ਬੋਲਦੇ ਨੇ। ਤੇ ਮੈਂ ਕਈ ਵਾਰੀ ਮਤਲਬ ਕਿ ਰੋਣਾ ਵੀ ਆ ਜਾਂਦਾ, ਪਰ ਬੰਦਾ ਕੀ ਕਰੇ, ਕਰਨਾ ਪੈਂਦਾ ਵਾ। ਮੈਂ ਜੇ ਆਪਣੇ ਘਰ ਦੇ ਹਾਲਾਤ ਠੀਕ ਕਰਨੇ ਤਾਂ ਮੈਨੂੰ ਕਰਨਾ ਪਊਗਾ, ਲੋਕਾਂ ਦੀ ਗੱਲਾਂ ਸੁਣਨੇ ਪਊ। ਤੁਹਾਨੂੰ ਇਹ ਚੀਜ਼ ਪਤਾ ਹੀ, ਜਿਹੜਾ ਬੰਦਾ ਅੱਗੇ ਵੱਧਦਾ ਉਹਦੇ ਦੁਸ਼ਮਣ ਵੀ ਹਜ਼ਾਰ ਹੁੰਦੇ, ਉਹਨੂੰ ਨੈਗੇਟਿਵ ਗੱਲਾਂ ਵੀ ਹਜ਼ਾਰ ਲੋਕ ਕਰਦੇ ਨੇ, ਪਰ ਮੈਨੂੰ ਇਸ ਚੀਜ਼ ਤੋਂ ਕੋਈ ਫਰਕ ਨਹੀਂ ਪੈਂਦਾ। ਲੋਕਾਂ ਨੇ ਜੋ ਬੋਲਣਾ ਬੋਲੀ ਜਾਣਾ। ਮੈਂ ਤਾਂ ਕਹਿ ਰਹੀ, ਜਿਹੜਾ ਮੇਰੇ ਬਾਰੇ ਮਾੜਾ ਬੋਲਦਾ, ਚੰਗਾ ਬੋਲਦਾ, ਰੱਬ ਉਹਨੂੰ ਵੀ ਖੁਸ਼ ਰੱਖੇ ਹਮੇਸ਼ਾ।
ਜੇ ਸਾਡੀ ਇੱਕ ਵੀਡੀਓ ਪਾਉਣ ਨਾਲ ਸਾਡਾ ਘਰ ਚੱਲਣ ਲੱਗ ਜੂਗਾ ਤੇ ਯਾਰ ਉਹਦੇ ਵਿੱਚ ਕਿਸੇ ਨੂੰ ਕੀ ਪ੍ਰੋਬਲਮ ਆ? ਅਸੀਂ ਕਿਹੜਾ ਕਿਸੇ ਨੂੰ ਮਾੜਾ ਕਹਿ ਤਾ ਜਾਂ ਕੁਛ ਕਹਿ ਤਾ।
ਤੁਸੀਂ ਸਾਨੂੰ ਜਿੰਨਾ ਸਪੋਰਟ ਕਰੋਗੇ ਜਾਂ ਕੁਛ ਵੀ, ਰੱਬ ਵੀ ਸੋਚੂਗਾ ਕਿ ਬੰਦਾ ਕਿੰਨਾ ਵਧੀਆ ਆ, ਕੁਛ ਵੀ, ਰੱਬ ਸਾਰਾ ਕੁਛ।
ਪਰ ਉਹ ਕੁਛ ਬੰਦੇ ਇਸ ਤਰ੍ਹਾਂ ਸੋਚਦੇ ਕਿ ਅਸੀਂ ਇਹਨੂੰ ਵੀਡੀਓ ਨੂੰ ਲਾਈਕ ਕਰਾਂਗੇ ਤੇ ਕਿਤੇ ਅੱਗੇ ਨਾ ਵੱਧ ਜਾਣ ਜਾਂ ਉਹ ਕਰ ਦੇਣ। ਅਸੀਂ ਵੀਰ ਜੀ ਤੁਹਾਨੂੰ ਇਹ ਨਹੀਂ ਕਹਿੰਦੇ ਤੁਸੀਂ ਲਾਈਕ ਨਾ ਹੀ ਕਰੋ, ਅਸੀਂ ਇਹ ਨਹੀਂ ਕਹਿੰਦੇ ਨਾ ਕਰੋ।
ਪਰ ਇਹ ਹੈ ਕਿ ਦੇਖੋ, ਕਿਸੇ ਨੂੰ ਮਾੜਾ ਤਾਂ ਨਾ ਬੋਲੋ, ਅਸੀਂ ਕਿਹੜਾ ਕਿਸੇ ਨੂੰ ਮਾੜਾ ਬੋਲ ਰਹੇ ਹਾਂ।
ਅਸੀਂ ਕਿਸੇ ਨੂੰ ਮਾੜਾ ਬੋਲਿਆ ਹੈ? ਕਈ ਦੇਖੋ, ਕਈ ਕੁੜੀਆਂ ਹੁੰਦੀਆਂ ਇੰਨੀ ਗੰਦੀ ਗੰਦੀ ਵੀਡੀਓਜ਼ ਪਾਉਂਦੇ, ਤੁਸੀਂ ਉਹਨੂੰ ਲਾਈਕ ਕਮੈਂਟ ਕਰ ਦਿੰਦੇ, ਉਹਨਾਂ ਨੂੰ ਕੁਛ ਨੈਗੇਟਿਵ ਕਮੈਂਟ ਨਹੀਂ ਕਰਦੇ। ਪਰ ਜਿਹੜਾ ਬੰਦਾ ਵਧੀਆ ਵੀਡੀਓ ਬਣਾਉਂਦਾ, ਸਭ ਕੁਛ ਵਧੀਆ ਕਰਦਾ, ਫਿਰ ਵੀ ਤੁਸੀਂ ਉਹਨੂੰ ਇੱਦਾਂ ਬੋਲਦਾ, ਫਿਰ ਚੰਗਾ ਥੋੜ੍ਹੇ ਲੱਗਦਾ ਵਾ। ਜੇ ਤੁਸੀਂ ਨਾ ਕਿਸੇ ਨੂੰ ਵਧੀਆ ਬੋਲੋਗੇ ਜਾਂ ਫਿਰ ਉਹਨੂੰ ਸਪੋਰਟ ਕਰੋਗੇ, ਅਗਲਾ ਖੁਸ਼ ਹੁੰਦਾ ਵਾ। ਤੇ ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ। ਜੇ ਤੁਸੀਂ ਮੈਨੂੰ ਥੋੜ੍ਹਾ ਜਿਹਾ ਵੀ ਪਿਆਰ ਕਰੋ ਤਾਂ ਜ਼ਰੂਰ ਸ਼ੇਅਰ ਕਰੋ, ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰੋ। Okay, bye.